ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਵੇਰ ਦੀ ਇੱਕ ਚਰਚਾ ਸ਼ੁਰੂ ਹੋ ਗਈ ਹੈ ਵੀ ਉਹਨਾਂ ਦੇ ਉੱਤੇ ਮੁੜ ਤੋਂ NSA ਲੱਗ ਗਿਆ। ਹਾਲਾਂਕਿ ਸਾਡੇ ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਨਾਲ ਗੱਲਬਾਤ ਹੋਈ ਹੈ, ਕਹਿੰਦੇ ਅੰਮ੍ਰਿਤਪਾਲ ਦੇ ਉੱਤੇ NSA ਨਹੀਂ ਲੱਗਿਆ, ਬਾਕੀ ਸਾਥੀਆਂ ਦੇ ਉੱਤੇ ਲੱਗਿਆ।
ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਤੇ ਪੰਜਾਬ ਦੇ ਵਿੱਚੋਂ ਸਾਰੀਆਂ ਪਾਰਟੀਆਂ ਨਾਲੋਂ ਵੱਧ ਵੋਟਾਂ ਲੈ ਕੇ। ਉਹ ਕਹਿੰਦੇ ਬਾਕੀਆਂ ਤੇ ਹੋ ਸਕਦਾ ਹੈ, ਅੰਮ੍ਰਿਤਪਾਲ ਸਿੰਘ ਤੇ ਨਹੀਂ ਲੱਗ ਸਕਦਾ। ਪਤਾ ਨਹੀਂ ਕਿਉਂਕਿ ਇਹਦੀ ਮਿਆਦ ਵਧਾਉਣੀ ਸੀ ਸਰਕਾਰ ਨੇ, ਕਹਿੰਦੇ ਆ ਕਿ ਉਹ ਵਧਾਤੀ।
ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲਗਾਤਾਰ ਨੈਟ ਪੇਪਰ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੁਲਿਸ ਨਾਲ ਉਹਨਾਂ ਦੀ ਝੜਪ ਵੀ ਹੋਈ ਹੈ ਤੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਜੀ।
ਇਹਨਾਂ ਦੇ ਬਹੁਤ ਸਾਰੇ ਆਗੂਆਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ। ਤਾਂ ਇਹ ਕਹਿੰਦੇ ਜੀ ਜੇ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ ਤਾਂ ਅਸੀਂ ਜਾਣ ਤੋਂ ਗੁਰੇਜ਼ ਨਹੀਂ ਕਰਦੇ। ਵਗ ਜੋ, ਸੁਪਰੀਮ ਕੋਰਟ ਤਾਂ ਰੋਜ਼ ਆਦੇਸ਼ ਤੇ ਆਦੇਸ਼ ਜਾਰੀ ਕਰੀ ਜਾਂਦੀ ਹੈ। ਉਹਨਾਂ ਨੇ ਸੰਬੰਧਿਤ ਏਜੰਸੀ ਨੂੰ ਵੀ ਕਹਿਤਾ ਕਿ ਜੇ ਭਾਈ ਤੁਹਾਤੋਂ ਗਲਤੀ ਹੋਈ ਹੈ ਤਾਂ ਮੰਨੋ, ਪੋਚੇ ਨਾ ਪਾਓ। ਪੰਜਾਬ ਦੇ ਵੀ ਤਕਰੀਬਨ 22,93,967 ਕਿਸਾਨ ਆਉਂਦੇ ਆ ਤੇ ਤਕਰੀਬਨ 4600 ਕਰੋੜ ਰੁਪਇਆ ਬਣਦਾ ਹੈ। 2000 ਦੇ ਹਿਸਾਬ ਨਾਲ ਇਹ ਕਿਸ਼ਤ ਉਹਨਾਂ ਦੇ ਖਾਤਿਆਂ 'ਚ ਆ ਗਈ। ਇਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਾਣੀ ਸੀ, ਪਰ ਸ਼ਾਇਦ ਇਦੋਂ ਵੀ ਪਹਿਲਾਂ, ਕਿਉਂਕਿ ਚੋਣ ਜਾਬਤਾ ਲੱਗ ਗਿਆ 13 ਮਾਰਚ ਤੋਂ, ਜਿਹਦੇ ਕਰਕੇ ਇਹਨੂੰ ਰੋਕ ਲਿਆ ਗਿਆ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਚਰਨਜੀਤ ਸਿੰਘ ਬਰਾੜ, ਜੋ ਕਿ ਕੁਝ ਹੀ ਸਮੇਂ ਦੇ ਵਿੱਚ ਕਾਫੀ ਚਰਚਾਵਾਂ ਦੇ ਵਿੱਚ ਆ ਗਏ ਨੇ। ਉਹਨਾਂ ਵੱਲੋਂ ਪਾਰਟੀ ਦੇ ਵਿੱਚ ਜੋ ਕਿ ਕਈ ਲੀਡਰ ਨੇ ਉਹਨਾਂ ਬਾਰੇ ਕਾਫੀ ਖੁੱਲ੍ਹ ਕੇ ਬੋਲਦੇ ਨੇ ਵੀ ਇਹਨਾਂ ਨੇ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ।
ਕਹਿੰਦੇ ਆ ਕਿ ਜਿਨ੍ਹਾਂ ਦੇ ਮੈਂ ਨਾਂ ਲਏ ਸੀ ਉਹਨਾਂ ਸਾਰਿਆਂ ਨੂੰ 2 ਦਿਨਾਂ ਲਈ ਦਿੱਲੀ ਬੁਲਾਇਆ ਗਿਆ ਹੈ। ਹੋ ਸਕਦਾ ਪ੍ਰਧਾਨ ਸਾਹਿਬ ਉੱਥੇ ਹੋਣ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਪੰਜਾਬ ਕਾਂਗਰਸ ਵੱਲੋਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਆ। ਉੱਥੇ ਹੀ ਰਾਜਾ ਵੜਿੰਗ ਵੱਲੋਂ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮੰਥਨ ਕੀਤਾ ਗਿਆ ਹੈ ਵੀ ਜਲੰਧਰ ਸੀਟ ਦੇ ਉੱਤੇ ਕਿਹੜਾ ਚਿਹਰਾ ਸਾਹਮਣੇ ਆਵੇਗਾ ਜੀ।
ਨਹੀਂ, ਉਹਨਾਂ ਨੇ ਜਿਹੜੀ ਇਹ ਮੀਟਿੰਗ ਕੁੱਲ ਮਿਲਾ ਕੇ ਕੀਤੀ ਹੈ, ਇਹ ਜਿਹੜੀਆਂ ਲੋਕ ਸਭਾ ਚੋਣਾਂ ਨਿਕਲੀਆਂ, ਇੱਕ ਤਾਂ ਉਹਦੇ ਸੰਬੰਧ ਦੇ ਵਿੱਚ ਉਹ ਕਹਿੰਦੇ ਵੀ ਜਿੰਨੇ ਕੁ ਬੰਦਿਆਂ ਨੂੰ ਸੁਨੇਹਾ ਭੇਜਿਆ, ਬਹੁਤ ਸਾਰੇ ਬੰਦੇ ਜਿਹੜੇ ਇਹਨਾਂ ਦੇ ਆਗੂ ਨੇ ਉਹ ਕੁਝ ਬਾਹਰ ਵੀ ਗਏ ਵੀ ਹੈ, ਪਰ ਫਿਰ ਵੀ ਜਿੰਨੇ ਕੁ ਆਗੂ ਆਏ ਉਹਨਾਂ ਨੇ ਬੈਠ ਕੇ ਇੱਕ ਸਮੀਖਿਆ ਕੀਤੀ। ਜਿਹੜੀ ਟਿਕਟ ਦੀ ਅਨਾਉਂਸਮੈਂਟ ਹੈ, ਕਾਂਗਰਸ ਦਾ ਪਹਿਲਾਂ ਵੀ ਕੰਮ ਆ ਕਿ ਵਿਹੜੇ ਬੈਠੀ ਜੰਝ ਬਿੰਨੋ ਕੁੜੀ ਦੇ ਕੰਨ, ਇਹ ਬਹੁਤ ਦੇਰੀ ਨਾਲ ਆਮ ਤੌਰ ਤੇ ਅਨਾਉਂਸਮੈਂਟ ਕਰਦੇ ਆ। ਕਈ ਵਾਰ ਆਮ ਤੌਰ ਤੇ ਇਹਨਾਂ ਦਾ ਸਿੱਧਾ ਸੰਬੰਧ ਅਕਾਲੀ ਦਲ ਨਾਲ ਹੁੰਦਾ ਸੀਗਾ ਆਪਸ ਵਿੱਚ ਦੀ। ਅਕਾਲੀ ਉਮੀਦਵਾਰ ਕਈ ਵਾਰ ਚਾਰ ਚਾਰ ਗੇੜੇ ਵੀ ਕੱਢ ਜਾਂਦੇ ਸੀ, ਇਹਨਾਂ ਦਾ ਅਜੇ ਉਮੀਦਵਾਰ ਨਹੀਂ ਸੀ ਆਉਂਦਾ। ਤੇ ਜੋ ਪਿਛਲੀਆਂ ਚੋਣਾਂ ਦੇ ਵਿੱਚ ਮਹਿੰਦਰ ਸਿੰਘ ਕੇਪੀ ਨਾਲ ਵਾਪਰਿਆ ਉਹ ਵੀ ਅਸੀਂ ਜਾਣਦੇ ਹਾਂ। ਉਹ ਕਹਿੰਦੇ ਆ ਕਿ ਅੱਜ ਉਮੀਦਵਾਰ ਐਲਾਨ ਕਰ ਦੇਣਗੇ, ਨਾ ਐਲਾਨੇ ਉਹ 21 ਤੋਂ ਬਾਅਦ ਐਲਾਨ ਦਿਓ, ਬਾਕੀ ਪਾਰਟੀਆਂ ਲੜ ਲੈਣਗੀਆਂ, ਤੁਸੀਂ ਬਾਹਰ ਬੈਠ ਕੇ ਕੁਸ਼ਤੀ ਦੇਖਿਓ। ਮੇਰੇ ਕਹਿਣ ਦਾ ਮਤਲਬ, ਜੇ ਉਮੀਦਵਾਰ ਦਾ ਸਿਲੈਕਸ਼ਨ ਹੈ ਜੀ, ਚੋਣ ਹੈ, ਸਮੇਂ ਸਿਰ ਹੋ ਜਾਵੇ ਤਾਂ ਉਮੀਦਵਾਰ ਨੂੰ ਪਹਿਲਾਂ ਇਹੀ ਨਹੀਂ ਪਤਾ ਹੁੰਦਾ ਕਿ ਮੈਂ ਉੱਥੋਂ ਚੋਣ ਲੜਨੀ ਵੀ ਹੈ ਕਿ ਨਹੀਂ ਲੜਨੀ, ਉਹਦਾ ਅਸਰ ਕੋਈ ਚੰਗਾ ਪੈ ਜਾਂਦਾ ਹੁੰਦਾ। ਚਲੋ ਇਹਨਾਂ ਦੀ ਆਪਣੀ ਪਾਰਟੀ ਦੀ ਮਰਜ਼ੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੁਝ ਗੱਲਾਂ ਕਾਫੀ ਕੀਤੀਆਂ। ਇੱਕ ਤਾਂ ਜਿਹੜੀ ਬਿਜਲੀ ਦੀ ਸਥਿਤੀ ਹੈ, ਉਹ ਕਹਿੰਦੇ ਕਈ ਥਾਵਾਂ ਦੇ ਉੱਤੇ ਅਨਅਧਿਕਾਰਤ ਬਹੁਤ ਵੱਡੇ ਵੱਡੇ ਕੱਟ ਲੱਗ ਰਹੇ ਨੇ, ਉਹਨਾਂ ਕੱਟਾਂ ਕਰਕੇ ਲੋਕਾਂ ਦਾ ਜੀਣਾ ਬੇਹਾਲ ਹੋਇਆ ਵਾ। ਰਿਕਾਰਡ ਬਿਜਲੀ ਦੀ ਮੰਗ ਵੱਧ ਗਈ ਹੈ, 16,000 ਮੈਗਾਵਾਟ ਨੂੰ ਟੱਚ ਕਰ ਗਈ। ਆ ਮੁਫਤਖੋਰੀ ਕਰਕੇ ਕੁਝ ਬਿਜਲੀ ਦਾ ਸੰਕਟ ਤਾਂ ਇਹਦੇ ਕਰਕੇ ਆਇਆ, ਮੰਗ ਵਧੀ ਹੈ। ਬਿਜਲੀ ਚੋਰੀ ਬਹੁਤ ਵੱਡਾ ਕੰਮ ਹੈਗਾ, ਬਿਜਲੀ ਚੋਰੀ ਨੂੰ ਨਜਿੱਠਣ ਦੇ ਵਿੱਚ ਬਿਲਕੁਲ ਨਾਕਾਮ ਰਹੇ ਹੈ। ਅਜੇ ਵੀ ਸਾਨੂੰ ਲੱਗਦਾ ਸੀ ਕਿ ਦੂਜਿਆਂ ਨਾਲੋਂ ਇਹ ਪਾਰਟੀ ਕੁਝ ਹਟ ਕੇ ਹੈ, ਪਰ ਇਹਨਾਂ ਦੇ ਕੋਈ ਆਗੂ ਵੀ ਹੱਲਾਸ਼ੇਰੀ ਦਿੰਦੇ ਆ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ। ਰਾਜਾ ਵੜਿੰਗ ਸਾਹਿਬ ਨੇ ਕਿਹਾ ਕਿ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਕਾਫੀ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਸਕਦਾ ਹੈ, ਇਹ ਗੱਲ ਉਹਨਾਂ ਨੇ ਕਹੀ ਹੈਗੀ। ਤੇ ਇੱਕ ਉਹਨਾਂ ਨੇ ਕਿਹਾ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਤੇ, ਹੁਣ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਵੀ ਜਿੱਥੇ ਦਾਅਵੇ ਕਰਦੇ ਆ ਗ੍ਰਹਿ ਵਿਭਾਗ, ਅਸੀਂ ਪ੍ਰਬੰਧ ਬੜੇ ਸਖਤ ਕੀਤੇ ਵੇ ਆ, ਜੈਮਰ ਲੱਗੇ ਵੇ ਨੇ। ਉਹ ਕਹਿੰਦੇ ਇਹਦਾ ਮਤਲਬ ਕੋਈ ਨਾ ਕੋਈ ਏਜੰਸੀਆਂ ਇਹਦੇ ਵਿੱਚ ਮਿਲੀਆਂ ਹੋਈਆਂ ਨੇ। ਔਰ ਜਿਹੜਾ ਪੁਲਿਸ ਤੰਤਰ ਦੇ ਵਿੱਚ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਬਦਲਣ ਜਾ ਰਹੇ ਨੇ, ਉਹ ਕਹਿੰਦੇ ਇਹ ਕਿੱਥੋਂ ਦੀ ਸਿਆਣਪ ਹੈ ਕਿ ਤੁਸੀਂ ਜਿਹੜੇ ਬੰਦੇ ਇਹ ਕੰਮ ਕਰਦੇ ਆ ਉਹ ਕਿਤੇ ਵੀ ਚਲੇ ਜਾਣ, ਜਿਹੜੇ ਕੱਟੇ ਨੂੰ ਰੱਸੇ ਚੱਬਣ ਦੀ ਆਦਤ ਪੈ ਗਈ ਉਹ ਜਾਂਦੀ ਨਹੀਂ ਹੁੰਦੀ।
ਸੋ ਤੁਹਾਡਾ ਚੌਕਸੀ ਸਿਸਟਮ ਤੇਜ਼ ਹੋਣਾ ਚਾਹੀਦਾ ਹੈ। ਕਿੱਡਾ ਕੁ ਪੰਜਾਬ, ਜਿਹੜੇ ਬਦਲ ਕੇ ਦੂਜੇ ਥਾਂ ਤੇ ਲਾਉਂਗੇ, ਪਹਿਲਾਂ ਦੱਸ ਕੇ ਜਾਣਗੇ ਵੀ ਆਪਣਾ ਫਲਾਨਾ ਭਰਾ ਆ ਰਿਹਾ, ਕੋਈ ਕੰਮ ਹੋਇਆ ਦੱਸ ਦੀਂ। ਤੁਹਾਡੀ ਜਿਹੜੀ ਸੂਹੀਆ ਨਜ਼ਰ ਹੈ, ਚੌਕਸੀ ਨਜ਼ਰ ਹੈ, ਉਹ ਕਾਫੀ ਘੱਟ ਹੈ। ਉਸ ਪਾਸੇ ਵੱਲ ਤੁਹਾਨੂੰ ਧਿਆਨ ਦੇਣਾ ਚਾਹੀਦਾ ਹੈ। ਨਾਲ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਬਰਸਾਤਾਂ ਸਮੇਂ ਤੋਂ ਪਹਿਲਾਂ ਆ ਗਈਆਂ, ਉਹਦਾ ਸਿੱਟਾ ਇਹ ਨਿਕਲਿਆ ਬਰਸਾਤਾਂ ਦਾ ਕਿ ਉਹਨਾਂ ਰਾਜਾਂ ਦੇ ਵਿੱਚ ਤੇ ਆਪਣੇ ਦੇ ਮੀਂਹ ਪੈ ਗਏ, ਬਿਜਲੀ ਸਰਪਲਸ ਹੋ ਗਈ ਤੇ ਕਹਿੰਦੇ ਸਰਕਾਰ ਨੇ ਕੱਛਾਂ ਵਜਾਉਣੀਆਂ ਸ਼ੁਰੂ ਕਰਤੀਆਂ। ਦੇਖੋ ਜੀ ਕਿੱਡਾ ਯੋਗ ਪ੍ਰਬੰਧ ਕਰਤਾ। ਇਸ ਵੇਲੇ ਔੜ ਵਰਗਾ ਤੇ ਦੂਜਾ ਸਰਕਾਰਾਂ ਦੀਆਂ ਆਪਣੀਆਂ ਨੀਤੀਆਂ। ਅੱਜ ਤੱਕਰ ਜਿਹੜਾ ਕਿਹਾ ਸੀ ਕਿ 90 ਦਿਨਾਂ ਵਾਲਾ PR 126 ਲਾਉਣਾ ਹੈ, ਉਹਦੀ ਥਾਂ ਤੇ ਪੂਸਾ 44 ਪਾਬੰਦੀ ਦੇ ਬਾਵਜੂਦ ਸ਼ਰੇਆਮ ਲੱਗ ਰਹੀ ਹੈ ਤੇ ਐਕਸ਼ਨ ਕੋਈ ਨਹੀਂ। ਸਰਕਾਰ ਦੀ ਮਿਸਮੈਨੇਜਮੈਂਟ ਕਰਕੇ ਇਹ ਬਿਜਲੀ ਸੰਕਟ ਪੈਦਾ ਹੋਇਆ ਹੈ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਚਰਨਜੀਤ ਸਿੰਘ ਬਰਾੜ, ਜੋ ਕਿ ਕੁਝ ਹੀ ਸਮੇਂ ਦੇ ਵਿੱਚ ਕਾਫੀ ਚਰਚਾਵਾਂ ਦੇ ਵਿੱਚ ਆ ਗਏ ਨੇ। ਉਹਨਾਂ ਵੱਲੋਂ ਪਾਰਟੀ ਦੇ ਵਿੱਚ ਜੋ ਕਿ ਕਈ ਲੀਡਰ ਨੇ ਉਹਨਾਂ ਬਾਰੇ ਕਾਫੀ ਖੁੱਲ੍ਹ ਕੇ ਬੋਲਦੇ ਨੇ ਵੀ ਇਹਨਾਂ ਨੇ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਜੀ।
ਦੇਖੋ, ਚਰਨਜੀਤ ਸਿੰਘ ਬਰਾੜ ਨੇ ਆਪਣੀ ਸਫਾਈ ਵੀ ਬੜੇ ਅਜੀਬ ਢੰਗ ਨਾਲ ਦਿੱਤੀ ਹੈ। ਉਹ ਆਪਣੇ ਆਪ ਨੂੰ ਕਾਫੀ ਪਾਕ ਪਵਿੱਤਰ ਕਿ ਮੈਂ ਨਹੀਂ ਕੀਤਾ ਦਾਅਵਾ ਕਰਦੇ ਆ। ਕਈ ਗੱਲਾਂ ਦੇ ਵਿੱਚ ਉਹ ਸਪਸ਼ਟੀਕਰਨ ਮੰਗਦੇ ਆ ਕਿ ਜੇ ਮੇਰੀ ਕੋਈ ਗਲਤੀ ਹੈ ਤਾਂ ਮੈਨੂੰ ਦੱਸਿਆ ਜਾਵੇ। ਉਹ ਕਹਿੰਦੇ ਕਿ ਪੰਥਕ ਸਲਾਹਕਾਰ ਬੋਰਡ, ਬੁੱਧੀਜੀਵੀ board, core committee, PAC, senior ਮੀਤ ਪ੍ਰਧਾਨ ਵਗੈਰਾ ਵਗੈਰਾ ਜਿੰਨੇ ਵੀ ਇਹਨਾਂ ਦੇ ਪਾਰਟੀ ਦੇ ਅਹੁਦੇਦਾਰਾਂ ਨੂੰ ਛੱਡ ਕੇ ਇਹਨਾਂ ਹਾਲਤਾਂ ਵਿੱਚ ਪਾਰਟੀ ਦੇ ਵਾਧੇ ਲਈ ਮੰਥਨ ਕਰਨ ਲਈ ਆਪਣੀ ਸੂਝਬੂਝ ਦਾ ਸਬੂਤ ਦਿੰਦਿਆਂ ਪੰਥਕ ਤੇ ਇਸ ਸੰਕਟ ਦੀ ਘੜੀ ਵਿੱਚੋਂ ਕਹਿੰਦੇ ਆ ਕਿ ਜਿਨ੍ਹਾਂ ਦੇ ਮੈਂ ਨਾਂ ਲਏ ਸੀ ਉਹਨਾਂ ਸਾਰਿਆਂ ਨੂੰ 2 ਦਿਨਾਂ ਲਈ ਦਿੱਲੀ ਬੁਲਾਇਆ ਗਿਆ ਹੈ। ਹੋ ਸਕਦਾ ਪ੍ਰਧਾਨ ਸਾਹਿਬ ਉੱਥੇ ਹੋਣ। ਅਕਾਲੀ ਦਲ ਮੇਰਾ ਖਿਆਲ ਇਹ ਲਗਾਤਾਰ 4 ਮੋਟੀਆਂ ਹਾਰਾਂ ਇਹਨਾਂ ਦੀਆਂ ਹੋ ਗਈਆਂ, ਪਰ ਸਬਕ ਇਹਨਾਂ ਨੇ ਕੋਈ ਨਹੀਂ ਸਿੱਖਿਆ। ਉਹ ਕਹਿੰਦੇ ਤੇਰਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ।
ਸੋ ਇਹ ਚੀਜ਼ਾਂ ਅਜਿਹੀਆਂ ਨੇ, ਜੇ ਪਾਰਟੀ ਨੇ ਉਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਨਾ ਲਿਆ, ਗੰਭੀਰਤਾ ਨਾਲ ਨਾ ਸੋਚਿਆ, ਤੇ ਜਦੋਂ ਲੋਕ ਦੂਜਿਆਂ ਦੀ ਗੱਡੀਆਂ ਦੇ ਵਿੱਚ ਚੜ੍ਹ ਜਾਂਦੇ ਨੇ, ਫਿਰ ਕਈ ਵਾਰ ਜਿਹੜਾ ਹੈਗਾ ਦੁਬਾਰਾ ਲਾਹੁਣਾ ਔਖਾ ਹੋ ਜਾਂਦਾ ਹੈ। ਅਕਾਲੀ ਦਲ ਨੇ ਜੇ ਅਕਾਲੀ ਦਲ ਦੇ ਢਾਂਚੇ ਦੇ ਵਿੱਚ ਕੋਈ ਸੋਧ ਲਿਆਉਣੀ ਹੈ, ਸੁਧਾਰ ਲਿਆਉਣਾ ਹੈ, ਤਾਂ ਉਹਨਾਂ ਨੂੰ ਠੀਕ ਉਹਦੇ ਵਾਸਤੇ ਵੱਡੇ ਕੰਮ ਕਰਨੇ ਪੈਣਗੇ, ਵੱਡੇ ਕਦਮ ਉਠਾਉਣੇ ਪੈਣਗੇ। ਕਿੰਨਾ ਕੁ ਚਿਰ ਤੁਸੀਂ, ਇਹ ਇਹਨਾਂ ਦਾ ਅੰਦਰੂਨੀ ਮਾਮਲਾ, ਇਹਨਾਂ ਨੇ ਆਪ ਦੇਖਣਾ ਕਿ ਇਹਨਾਂ ਨੇ ਪਾਰਟੀ ਦੇ ਵਿੱਚ ਲੋਕ ਮੁਤਾਬਕ ਸੁਧਾਰ ਲਿਆਉਣਾ ਹੈ ਤੇ ਜਾਂ ਇਸੇ ਤਰ੍ਹਾਂ ਦਾ ਹੀ ਆਪਣਾ ਰਾਮ ਰੌਲਾ ਪਾਈ ਜਾਣਾ, ਇਹਨਾਂ ਤੇ ਨਿਰਭਰ ਕਰਦਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲਗਾਤਾਰ ਨੈਟ ਪੇਪਰ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੁਲਿਸ ਨਾਲ ਉਹਨਾਂ ਦੀ ਝੜਪ ਵੀ ਹੋਈ ਹੈ ਤੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਜੀ।
ਜਿਹੜਾ ਨੀਟ ਵਾਲਾ ਮਾਮਲਾ ਹੈਗਾ, ਇਹਨੇ ਬੜਾ ਤੂਲ ਫੜਿਆ, ਇੱਥੋਂ ਤੱਕ ਕਿ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਸਖਤ ਟਿੱਪਣੀਆਂ ਕਰਤੀਆਂ ਨੇ। ਆਮ ਆਦਮੀ ਪਾਰਟੀ ਨੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਰੱਖਿਆ ਸੀ। ਉਹ ਪ੍ਰਦਰਸ਼ਨ ਨੂੰ ਲੈ ਕੇ ਇਹਨਾਂ ਨੇ ਕਹਿੰਦੇ ਕਿ ਅਸੀਂ ਰਾਜਪਾਲ ਸਾਹਿਬ ਨੂੰ, ਬਨਵਾਰੀ ਲਾਲ ਪੁਰੋਹਿਤ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦੇਣਾ ਹੈ। ਇਹਨਾਂ ਦੀ ਪਾਰਟੀ ਦੇ ਉੱਥੇ ਜਿਹੜੇ ਆਗੂ ਨੇ ਐਸਐਸ ਆਹਲੂਵਾਲੀਆ, ਕੁਲਦੀਪ ਕੁਮਾਰ, ਚੰਦਰਮੁਖੀ, ਪ੍ਰੇਮ ਗਰਗ ਤੇ ਕਈ ਹੋਰ, ਰਾਜਪਾਲ ਸਾਹਿਬ ਦੇ ਘਰ ਵੱਲ ਪਹਿਲਾਂ ਤੋਂ ਹੀ ਵੱਡੇ ਪੱਧਰ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਨਾਕੇ ਲਾਏ ਹੋਏ ਸੀ, ਰੋਕਾਂ ਲਾਈਆਂ ਹੋਈਆਂ ਸੀ ਕਿ ਭਾਈ ਸਾਹਿਬ ਆ ਨਹੀਂ। ਸੋ ਜਿਨ੍ਹਾਂ ਕਰਕੇ ਇਹਨਾਂ ਦਾ ਲਗਾਤਾਰਤਾ ਦੇ ਵਿੱਚ ਉੱਥੇ ਪ੍ਰਦਰਸ਼ਨ ਨਹੀਂ ਹੋਣ ਦਿੱਤਾ, ਇਹਨਾਂ ਦੇ ਬਹੁਤ ਸਾਰੇ ਆਗੂਆਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ। ਤਾਂ ਇਹ ਕਹਿੰਦੇ ਜੀ ਜੇ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ ਤਾਂ ਅਸੀਂ ਜਾਣ ਤੋਂ ਗੁਰੇਜ਼ ਨਹੀਂ ਕਰਦੇ। ਵਗ ਜੋ, ਸੁਪਰੀਮ ਕੋਰਟ ਤਾਂ ਰੋਜ਼ ਆਦੇਸ਼ ਤੇ ਆਦੇਸ਼ ਜਾਰੀ ਕਰੀ ਜਾਂਦੀ ਹੈ, ਤੁਸੀਂ ਪਤਾ ਨਹੀਂ ਕਦੋਂ ਜਾਓਗੇ। ਤੇ ਜੇ ਜਾਣਾ, ਜਿਹੜਾ ਕੇਸ ਚੱਲ ਰਿਹਾ ਉਹਦੇ ਵਿੱਚ ਹੀ ਪਾਰਟੀ ਬਣ ਜਾਣਾ ਚਾਹੀਦਾ, ਨੀਟ ਦੇ ਮਾਮਲੇ ਤੇ ਹੀ ਹੈ। ਉਹਨਾਂ ਨੇ ਸੰਬੰਧਿਤ ਏਜੰਸੀ ਨੂੰ ਵੀ ਕਹਿਤਾ ਕਿ ਜੇ ਭਾਈ ਤੁਹਾਤੋਂ ਗਲਤੀ ਹੋਈ ਹੈ ਤਾਂ ਮੰਨੋ, ਪੋਚੇ ਨਾ ਪਾਓ। ਸੋ ਸੁਪਰੀਮ ਕੋਰਟ ਪਹਿਲਾਂ ਹੀ ਮਾਮਲੇ ਨੂੰ ਸਖਤੀ ਨਾਲ ਲੈ ਰਿਹਾ
ਜੀ। ਸੋ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਖਾਤਿਆਂ ਵਿੱਚ ਸੱਤਵੀਂ ਕਿਸ਼ਤ ਹੈ ਉਹ ਪਾ ਦਿੱਤੀ ਗਈ ਹੈ ਜੀ।
17ਵੀਂ।
ਇਹ ਕਿਉਂਕਿ ਕੱਲ੍ਹ ਸ਼ਾਮੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਵਾਰਾਣਸੀ ਤੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇਹ ਪੈਸੇ ਪਾਏ। ਉਹਦੇ ਵਿੱਚ ਪੰਜਾਬ ਦੇ ਵੀ ਤਕਰੀਬਨ 22,93,967 ਕਿਸਾਨ ਆਉਂਦੇ ਆ ਤੇ ਤਕਰੀਬਨ 4600 ਕਰੋੜ ਰੁਪਇਆ ਬਣਦਾ ਹੈ। 2000 ਦੇ ਹਿਸਾਬ ਨਾਲ ਇਹ ਕਿਸ਼ਤ ਉਹਨਾਂ ਦੇ ਖਾਤਿਆਂ 'ਚ ਆ ਗਈ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦਾ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਉਹਦੇ ਤਹਿਤ ਲੋਕ ਕਹਿੰਦੇ ਆ ਕਿ ਪਹਿਲੇ ਹੀ ਕੰਮ ਕਰਤਾ। ਇਹ 17ਵੀਂ ਕਿਸ਼ਤ ਹੈ। ਇਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਾਣੀ ਸੀ, ਪਰ ਸ਼ਾਇਦ ਇਦੋਂ ਵੀ ਪਹਿਲਾਂ, ਕਿਉਂਕਿ ਚੋਣ ਜਾਬਤਾ ਲੱਗ ਗਿਆ 13 ਮਾਰਚ ਤੋਂ, ਜਿਹਦੇ ਕਰਕੇ ਇਹਨੂੰ ਰੋਕ ਲਿਆ ਗਿਆ। ਹੁਣ ਜਦੋਂ ਚੋਣ ਜਾਬਤਾ ਸਮਾਪਤ ਹੋ ਗਿਆ, ਨਵੀਂ ਲੋਕ ਸਭਾ ਬਣ ਗਈ, ਨਵੀਂ ਸਰਕਾਰ ਬਣ ਗਈ, ਪ੍ਰਧਾਨ ਮੰਤਰੀ ਸਾਹਿਬ ਨੇ ਫਾਈਲ ਤੇ ਦਸਤਖਤ ਬੈਠਿਆਂ ਹੀ ਕਰਤੇ ਸੀ ਤੇ ਅੱਜ ਉਹਨਾਂ ਕੱਲ੍ਹ ਉਹਨਾਂ ਨੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਪ੍ਰਕਿਰਿਆ ਕਲਿੱਕ ਕਰਕੇ ਸ਼ੁਰੂ ਕਰਤੀ। ਔਰ ਭਾਜਪਾ ਦਾ ਦਾਅਵਾ ਹੈ ਕਿ ਭਾਜਪਾ ਨੇ ਕਿਸਾਨਾਂ ਦੀ ਬਾਂਹ ਫੜੀ ਹੈ, ਉਹਨਾਂ ਨੂੰ ਵਾਜਬ ਮੁੱਲ ਦਿੱਤੇ ਨੇ ਔਰ ਖਾਦਾਂ ਦੀਆਂ ਕੀਮਤਾਂ ਨੂੰ ਕੰਟਰੋਲ ਵਿੱਚ ਰੱਖਣ ਲਈ ਕਿਸਾਨਾਂ ਨੂੰ ਸਬਸਿਡੀ ਵੀ ਦਿੱਤੀ ਜਾ ਰਹੀ ਹੈ। ਉਹ ਕਹਿੰਦੇ ਕਿ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਗੱਲਾਂ ਕੀਤੀਆਂ ਨੇ, ਚੋਣ ਮਨੋਰਥ ਪੱਤਰ ਦੇ ਵਿੱਚ ਪਾਇਆ, ਅਸੀਂ ਇੱਕ ਇੱਕ ਕਰਕੇ ਉਹਦੇ ਤੇ ਕੰਮ ਕਰ ਰਹੇ ਹਾਂ ਤੇ ਕਿਸਾਨਾਂ ਨੂੰ ਉਹਦਾ ਬਕਾਇਦਾ ਤੌਰ ਦੇ ਉੱਤੇ ਫਾਇਦਾ ਮਿਲੇਗਾ।
ਜੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਪੰਜਾਬ ਦੇ ਵਿੱਚ ਢਿੱਲੋਂ ਸਾਹਿਬ ਜੋ ਬਿਜਲੀ ਸੰਕਟ ਆ ਉਹ ਮੰਡਰਾਉਂਦਾ ਜਾ ਰਿਹਾ ਹੈ ਤੇ ਹੁਣ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਵੀ ਪਿਛਲੀ ਵਾਰ ਵਾਂਗੂ ਹੁਣ ਵੀ ਦਫ਼ਤਰਾਂ ਤੇ ਦੁਕਾਨਾਂ ਦਾ ਸਮਾਂ ਉਹ ਬਦਲਿਆ ਜਾਵੇਗਾ ਜੀ।
ਅਸਲ ਦੇ ਵਿੱਚ ਆਲ ਇੰਡੀਆ ਪਾਵਰ ਫੈਡਰੇਸ਼ਨ ਹੈ ਜਿਨ੍ਹਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ। ਉਹਦੇ ਵਿੱਚ ਕੁਝ ਅਹਿਮ ਨੁਕਤੇ ਉਠਾਏ ਗਏ ਨੇ। ਉਹ ਕਹਿੰਦੇ ਕਿ 15,963 ਮੈਗਾਵਾਟ ਪੰਜਾਬ ਵਿੱਚ ਬਿਜਲੀ ਦੀ ਮੰਗ ਪਹੁੰਚ ਚੁੱਕੀ ਹੈ।
ਔਰ ਕਈ ਖੇਤਰਾਂ ਦੇ ਵਿੱਚ 20 ਜੂਨ ਤੋਂ ਝੋਨਾ ਹੋਰ ਤੇਜ਼ ਹੋ ਜਾਣਾ ਹੈ, ਉਹਦੇ ਵਿੱਚ ਬਿਜਲੀ ਦੀ ਮੰਗ ਹੋਰ ਵੱਧ ਸਕਦੀ ਹੈ। ਪਰ ਅੱਜ ਤੱਕ 10 ਜਾਂ 15% ਪਿਛਲੇ ਸਾਲ ਦੇ ਮੁਕਾਬਲੇ ਬਿਜਲੀ ਦੀ ਮੰਗ ਵਧਿਆ ਕਰਦੀ ਸੀ। ਹੈਰਾਨ ਕਰਤਾ ਸਾਰਿਆਂ ਨੂੰ ਕਿ 43% ਬਿਜਲੀ ਦੀ ਮੰਗ ਵਿੱਚ ਵਾਧਾ ਹੋਇਆ ਪਿਛਲੇ ਸਾਲ ਦੇ ਮੁਕਾਬਲੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ, ਕਿਉਂਕਿ ਪੰਜਾਬ ਦੀ ਆਪਣੀ ਸਮਰੱਥਾ 6500 ਮੈਗਾਵਾਟ ਹੈ ਬਿਜਲੀ ਦੀ ਜੋ ਪੈਦਾ ਹੁੰਦੀ ਹੈ। ਬਾਕੀ ਸਾਰੀ ਬਿਜਲੀ ਦੀ ਖਰੀਦ ਬੈਂਕਿੰਗ ਪ੍ਰਣਾਲੀ ਗੁਆਂਢੀ ਰਾਜਾਂ ਦੇ ਨਾਲ ਜਾਂ ਬਿਜਲੀ ਦੀ ਖਰੀਦ ਤੇ ਨਿਰਭਰ ਕਰਦਾ ਹੈ। ਕੇਂਦਰ ਸਰਕਾਰ ਨੇ ਆਪਣੇ ਪ੍ਰੋਜੈਕਟਾਂ ਨੂੰ ਹੋਰ ਚੌਕਸ ਕਰਤਾ। ਇੱਥੇ ਜਿਹੜੇ ਬਿਜਲੀ ਬੋਰਡ ਦੇ ਆਪਣੇ ਨੇ, ਕਹਿੰਦੇ ਆ ਕਿ ਲਹਿਰੇ ਮੁਹੱਬਤ ਦਾ ਇੱਕ ਯੂਨਿਟ ਪਿਛਲੇ ਸਾਲ ਤੋਂ ਮੁਰੰਮਤ ਅਧੀਨ ਹੈ। ਉਹ ਕੁਝ ਉਹਨਾਂ ਨੇ ਸੁਝਾਅ ਦਿੱਤੇ ਕਿ ਦਫ਼ਤਰਾਂ ਦਾ ਸਮਾਂ 7 ਤੋਂ 2, ਬਾਜ਼ਾਰ ਅਗਲੇ ਹੁਕਮਾਂ ਤੱਕ 7 ਵਜੇ ਬੰਦ ਕਰ ਦਿੱਤੇ ਜਾਣ ਤੇ ਰਾਜ ਦੇ ਬਾਕੀ ਰਹਿੰਦੇ ਖੇਤਰਾਂ ਵਿੱਚ ਝੋਨੇ ਦੀ ਬਿਜਾਈ 25 ਜੂਨ ਤੋਂ ਕਰਵਾਈ ਜਾਵੇ। ਕਈ ਖੇਤੀ ਮਾਹਰਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਪੂਸਾ 44 ਤੁਸੀਂ ਬੈਨ ਤਾਂ ਕਰਤਾ, ਪਾਬੰਦੀ ਤਾਂ ਲਾਤੀ, ਉਹ ਲਗਾਤਾਰ ਕਿਉਂ ਲੱਗ ਰਿਹਾ ਹੈ? ਜਿਹੜਾ PR 126 ਹੈ ਉਹ ਜੁਲਾਈ ਦੇ ਪਹਿਲੇ ਹਫ਼ਤੇ 'ਚ ਲੱਗਣਾ ਹੈ, ਤੇ ਫਿਰ ਪਹਿਲਾਂ ਬਿਜਲੀ ਕਿਉਂ? ਦੂਜੇ ਪਾਸੇ ਬਹੁਤ ਸਾਰੇ ਕਿਸਾਨਾਂ ਨੇ ਸਿੱਧੀ ਬਿਜਾਈ ਕੀਤੀ ਹੈ, ਉਹਦੇ ਵਾਸਤੇ ਤਾਂ ਲੋੜ ਹੈ। ਸੋ ਇਹ ਬਹੁਤ ਵੱਡਾ ਸੰਕਟ ਹੈ। ਇਹਦੇ ਵਿੱਚ ਬਿਜਲੀ ਬੋਰਡ ਦੇ ਮਾਹਰ, ਪੰਜਾਬ ਦੀ ਸਰਕਾਰ, ਲੋਕ ਜਿਹੜੇ ਕਿਸਾਨ ਨੇ, ਮੁੱਖ ਮੰਤਰੀ ਸਾਹਿਬ ਇਹਨਾਂ ਸਾਰਿਆਂ ਦੀ ਸਾਂਝੀ ਮੀਟਿੰਗ ਕਿਉਂ ਨਹੀਂ ਕਰਦੇ? ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰਿਆਂ ਨੂੰ ਸੱਦੋ ਕਿ ਭਾਈ ਤੁਸੀਂ PR 126 ਨੂੰ ਅਪਣਾ ਲਓ, ਜਿਹੜੀ 90 ਦਿਨਾਂ ਦੇ ਵਿੱਚ ਪੱਕਦੀ ਹੈ ਤੇ ਪੂਸਾ 44 ਲੈਂਦੀ ਹੈ 145 ਦਿਨ।
1.5 ਮਹੀਨੇ ਤੋਂ ਵੱਧ ਦਾ ਫਰਕ ਪੈ ਗਿਆ ਤੇ ਜੇ ਜੁਲਾਈ 'ਚ ਲੱਗਣ ਲੱਗ ਜੇ PR 126 ਕਿਸਮ ਨੂੰ, ਤੁਸੀਂ ਆਪ ਦੱਸੋ ਮੈਨੂੰ ਕਿ ਆਮ ਤੌਰ ਤੇ ਬਰਸਾਤ 20 ਜੂਨ ਦੇ ਆਸ-ਪਾਸ ਆ ਜਾਂਦੀ ਹੈ ਪੰਜਾਬ ਤੱਕ, ਅਗਲੇ ਦਿਨਾਂ 'ਚ ਵੀ ਆ ਜਾਏਗੀ। ਜੇ ਬਰਸਾਤ ਪਹਿਲਾਂ ਸਾਰੇ ਪੰਜਾਬ 'ਚ ਪੈ ਜੇ ਤਾਂ ਫਿਰ ਝੋਨੇ ਨੂੰ ਪਾਲਣ ਵਾਸਤੇ ਉਨਾ ਟਾਈਮ ਨਹੀਂ ਲੱਗਦਾ। ਇਹਦਾ ਹੋ ਸਕਦਾ ਸਾਡਾ ਉਨੀ ਜਾਣਕਾਰੀ ਨਾ ਹੋਵੇ, ਪਰ ਇਹਦੇ ਤੇ ਸਾਂਝੀ ਮੀਟਿੰਗ ਕਿਉਂ ਨਹੀਂ ਸੱਦੀ ਜਾ ਸਕਦੀ? ਉਹਨਾਂ ਨੂੰ ਵੀ ਪੁੱਛ ਲਓ ਵੀ ਤੁਸੀਂ ਪੂਸਾ 44 ਕਿਉਂ ਗੱਡਣੀ ਹੈ? ਇਹ ਬਹੁਤ ਵੱਡਾ ਗੰਭੀਰਤਾ ਵਾਲਾ ਮਾਮਲਾ ਹੈ। ਇਹਨੂੰ ਠੰਡੇ ਕਮਰਿਆਂ 'ਚ ਬਹਿ ਕੇ ਚਾਰ ਅਫਸਰ ਇਕੱਠੇ ਹੋ ਗਏ, ਮੀਟਿੰਗ ਹੋ ਗਈ ਜੀ, ਚਲੋ ਚੱਲੀਏ। ਸਾਨੂੰ ਜ਼ਮੀਨੀ ਹਕੀਕਤਾਂ 'ਚ ਜਾਣਾ ਪਵੇਗਾ। ਜੇ ਜ਼ਮੀਨੀ ਹਕੀਕਤਾਂ 'ਚ ਅਸੀਂ ਨਹੀਂ ਗਏ ਤੇ ਪ੍ਰਬੰਧ ਵੀ ਇਹਦੇ ਲੰਬੇ ਹੋਣੇ ਚਾਹੀਦੇ ਆ। ਇਹ ਨਹੀਂ ਕਿ ਵਿਹੜੇ ਬੈਠੀ ਜੰਝ ਬੰਨ੍ਹੋ ਕੁੜੀ ਦੇ ਕੰਨ, ਜਦੋਂ ਮੁਸੀਬਤ ਸਿਰ ਤੇ ਆ ਗਈ ਉਸ ਤੋਂ ਬਾਅਦ ਪਾਣੀ ਉਤਰਿਆ, ਖੁਆਜਰਾ ਵਿਸਰਿਆ, ਪਤਨਾਲਾ ਉੱਥੇ ਦਾ ਉੱਥੇ।
ਜੀ। ਸੋ ਦੂਸਰੇ ਪਾਸੇ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਹਿੰਦਰ ਸਿੰਘ ਕੇਪੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਉਹਨਾਂ ਨੂੰ ਚੋਣ ਕਮੇਟੀ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਜੀ।
ਅਸਲ ਦੇ ਵਿੱਚ ਪਿਛਲੇ ਦਿਨ ਇਹ ਗੱਲ ਚੱਲੀ ਕਿ ਇੱਕ ਵੱਡਾ ਕਾਂਗਰਸੀ ਆਗੂ ਕੇਪੀ ਸਾਹਿਬ ਨੂੰ ਮਿਲਣ ਗਿਆ। ਇਹ ਵੀ ਚਰਚਾ ਚੱਲ ਗਈ ਕਿ ਕੇਪੀ ਸਾਹਿਬ ਨੂੰ ਦੁਬਾਰਾ ਕਾਂਗਰਸ 'ਚ ਲਿਆਓ, ਉਹਨਾਂ ਨੂੰ ਆਪਾਂ ਉਮੀਦਵਾਰ ਬਣਾਈਏ। ਉਹ ਸਪਸ਼ਟੀਕਰਨ ਉਹਨਾਂ ਨੇ ਦਿੱਤਾ ਕਿ ਭਾਈ ਮੈਨੂੰ ਨਾ ਐਵੇਂ ਵਿੱਚ ਲਿਓ, ਮੈਂ ਹੁਣ ਜਿਹੜੀ ਪਾਰਟੀ ਚਲਿਆ ਗਿਆ ਉੱਥੇ ਠੀਕ ਹੈ। ਤੇ ਸਾਰਿਆਂ ਨੂੰ ਪਤਾ ਕਿ ਚੰਨੀ ਸਾਹਿਬ ਦੇ ਨਾਲ ਬਹੁਤ ਨੇੜਲਾ ਰਿਸ਼ਤਾ ਹੈ ਔਰ ਕਈ ਕਾਂਗਰਸੀ ਆਗੂ ਇਸ ਗੱਲ ਦੇ ਵਿੱਚ ਵੱਡੇ ਪੱਧਰ ਤੇ ਮੂਹਰੇ ਆ ਗਏ, ਸੁਖਜਿੰਦਰ ਸਿੰਘ ਰੰਧਾਵੇ ਵਰਗੇ। ਉਹ ਕਹਿੰਦੇ ਜਿਹੜਾ ਬੰਦਾ ਔਖੇ ਸਮੇਂ 'ਚ ਪਾਰਟੀ ਛੱਡ ਗਿਆ ਉਹਨੂੰ ਦੁਬਾਰਾ ਲਿਆਉਣਾ ਕਾਹਦੇ ਵਾਸਤੇ ਹੈ, ਕਿਉਂ ਉਹਨੂੰ ਇਸ ਮਾਮਲੇ ਦੇ ਵਿੱਚ ਲਿਆਂਦਾ ਜਾਵੇ? ਇਹ ਗੱਲ ਉਹਨਾਂ ਨੇ ਕਹਿਤੀ। ਜਦੋਂ ਇਹ ਗੱਲ ਕਹਿਤੀ ਤੇ ਕੇਪੀ ਸਾਹਿਬ ਦਾ ਬਿਆਨ ਆ ਗਿਆ ਕਿ ਮੈਂ ਨਹੀਂ ਜੀ। ਤੇ ਅਕਾਲੀ ਦਲ ਵਾਲਿਆਂ ਨੇ ਦੇਖਿਆ ਕਿ ਬੰਦਾ ਧਾਰਾ ਲਿਆਂਦਾ ਸੀ, ਕਿਤੇ ਹੁਣ ਨਾ ਭੱਜ ਜੇ। ਤਿੰਨ ਮੈਂਬਰੀ ਕਮੇਟੀ ਪਹਿਲਾਂ ਬਣਾਈ ਸੀ, ਉਦੋਂ ਕੇਪੀ ਨਹੀਂ ਦੱਸਿਆ। ਜਦੋਂ ਚਰਚਾ ਉੱਠਣ ਲੱਗ ਗਈ ਤੇ ਫਿਰ ਬੀਬੀ ਜਗੀਰ ਕੌਰ, ਸੁਖਵਿੰਦਰ ਸਿੰਘ ਸੁੱਖੀ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਤਿੰਨ ਮੈਂਬਰਾਂ ਦੇ ਨਾਲ ਆ ਲਓ ਜੀ, ਕਹਿੰਦੇ ਅਸੀਂ ਮਹਿੰਦਰ ਸਿੰਘ ਕੇਪੀ ਨੂੰ ਵੀ ਇਸ ਕਮੇਟੀ 'ਚ ਪਾ ਦਿੰਨੇ ਆ, ਜਿਹੜੇ ਚੋਣ ਕਰਨਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਿਹੜਾ ਉਮੀਦਵਾਰ ਉੱਥੋਂ ਲੜੇਗਾ। ਤੇ ਜਾਂ ਉਹ ਮਹਿੰਦਰ ਸਿੰਘ ਕੇਪੀ ਦੇ ਗਲ 'ਚ ਫੱਟਾ ਪਾ ਦਿੰਦੇ ਆ ਵੀ ਚੱਲ ਯਾਰ ਤੁਸੀਂ ਉਹ ਲੜ ਲਓ।
ਇਹ ਸਮਾਂ ਦੱਸੇਗਾ। ਉਧਰੋਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਸਾਹਿਬ ਲਖਨਊ ਇਹਨਾਂ ਦੇ ਉਹ ਬੀਬੀ ਜੀ ਕੋਲੇ ਗਏ ਵੇ ਨੇ, ਇਹ ਪਤਾ ਕਰਨ ਵਾਸਤੇ ਕਿ ਆਪਾਂ ਵੀ ਮੈਦਾਨ 'ਚ ਆਉਣਾ ਹੈ ਤੇ ਕਿਹਨੂੰ ਲੜਾਉਣਾ ਹੈ। ਸੋ ਦੇਖੋ, ਸਾਰੀਆਂ ਪਾਰਟੀਆਂ ਵਾਲੇ ਆਪੋ ਆਪਣੇ ਤਰੀਕੇ ਨਾਲ ਆਪਣਾ ਕੰਮ ਕਰ ਰਹੇ
ਜੀ। ਸੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਵੇਰ ਦੀ ਇੱਕ ਚਰਚਾ ਸ਼ੁਰੂ ਹੋ ਗਈ ਹੈ ਵੀ ਉਹਨਾਂ ਦੇ ਉੱਤੇ ਮੁੜ ਤੋਂ ਐਨਐਸਏ ਲੱਗ ਗਿਆ। ਹਾਲਾਂਕਿ ਸਾਡੇ ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਨਾਲ ਗੱਲਬਾਤ ਹੋਈ ਹੈ, ਕਹਿੰਦੇ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਨਹੀਂ ਲੱਗਿਆ, ਬਾਕੀ ਸਾਥੀਆਂ ਦੇ ਉੱਤੇ ਲੱਗਿਆ ਜੀ।
ਦੇਖੋ, ਇਹ ਸੂਤਰਾਂ ਦੀ ਜਾਣਕਾਰੀ ਤੋਂ ਹੈ, ਜਿਹੜੇ ਇਮਾਨ ਸਿੰਘ ਖਾਰਾ ਨੇ ਉਹ ਵੀ ਤਾਂ ਇਹੀ ਗੱਲ ਕਹਿੰਦੇ ਆ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਤੇ ਪੰਜਾਬ ਦੇ ਵਿੱਚੋਂ ਸਾਰੀਆਂ ਪਾਰਟੀਆਂ ਨਾਲੋਂ ਵੱਧ ਵੋਟਾਂ ਲੈ ਕੇ। ਜਿਹੜੇ ਉਹਨਾਂ ਦੇ ਬਾਕੀ ਸਾਥੀ ਹੈ, ਪਪਲਪ੍ਰੀਤ ਸਿੰਘ, ਇੱਕੋ ਭਗਵੰਤ ਸਿੰਘ ਬਾਜੇਕੇ ਜਿਹੜਾ ਖਾਲਿਸਤਾਨ ਦਾ ਆਪੇ ਬਣਿਆ ਪ੍ਰਧਾਨ ਮੰਤਰੀ ਹੈ, ਕੁੱਲ 9 ਬੰਦੇ ਨੇ। ਉਹ ਕਹਿੰਦੇ ਬਾਕੀਆਂ ਤੇ ਹੋ ਸਕਦਾ ਹੈ, ਅੰਮ੍ਰਿਤਪਾਲ ਸਿੰਘ ਤੇ ਨਹੀਂ ਲੱਗ ਸਕਦਾ। ਪਤਾ ਨਹੀਂ, ਕਿਉਂਕਿ ਇਹਦੀ ਮਿਆਦ ਵਧਾਉਣੀ ਸੀ ਸਰਕਾਰ ਨੇ, ਕਹਿੰਦੇ ਆ ਕਿ ਉਹ ਵਧਾਤੀ। ਅਜੇ ਤੱਕ ਆਫੀਸ਼ੀਅਲ ਤੌਰ ਤੇ ਕੋਈ ਸਪਸ਼ਟੀਕਰਨ ਤਾਂ ਨਹੀਂ ਆਇਆ ਕਿ ਅੰਮ੍ਰਿਤਪਾਲ ਸਿੰਘ ਨੂੰ ਉਹਦੇ ਵਿੱਚ ਰੱਖਿਆ ਗਿਆ ਜਾਂ ਨਹੀਂ। ਸੂਤਰਾਂ ਦੇ ਹਵਾਲੇ ਤੋਂ ਖਬਰ ਚੱਲ ਰਹੀ ਹੈ ਤੇ ਉਹਨਾਂ ਦੇ ਵਕੀਲ ਸਾਹਿਬ ਵੀ ਇਹੀ ਗੱਲ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਉਹਦਾ 1 ਸਾਲ ਦਾ ਜਿਹੜਾ ਐਨਐਸਏ ਵਧਾਉਣਾ ਸੀ, ਉਹ ਨਹੀਂ ਵਧਾਇਆ ਗਿਆ। ਪਤਾ ਨਹੀਂ, ਜਦੋਂ ਅਧਿਕਾਰਤ ਤੌਰ ਤੇ ਕੋਈ ਸੂਚਨਾ ਆਵੇਗੀ ਆਪਾਂ ਡਿਸਕਸ ਕਰ ਲਾਂਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।